ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਅੰਦਰ ਅਦਬ ਪਿਆਰ ਵਿੱਚ ਸਜੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਕਬੀਰ ਸਾਹਿਬ ਜੀ ਦੇ ਜੀਵਨ ਨਾਲ ਇੱਕ ਸਾਖੀ ਜੁੜੀ ਹੈ, ਮੈਂ ਸਮਝਣ ਵਾਸਤੇ ਚਾਹੁੰਦਾ ਵੀ ਸਹਾਰਾ ਲੈ ਲਈਏ। ਸਾਧ ਸੰਗਤ, ਬਾਬਾ ਕਬੀਰ ਸਾਹਿਬ ਜੀ ਵਾਹਿਗੁਰੂ ਵਿੱਚ ਅਭੇਦ ਨੇ, ਰਾਮ ਕਬੀਰਾ ਏਕ ਭਏ ਹੈ। ਤੇ ਕੁਝ ਲੋਕ ਪ੍ਰਤੀਤ ਵਾਲੇ ਵੀ ਸੀ ਉਸ ਵੇਲੇ ਵੀ, ਇਹ ਨਹੀਂ ਵੀ ਸਾਰੇ ਬਾਬਾ ਕਬੀਰ ਸਾਹਿਬ ਦਾ ਨਿਰਾਦਰ ਹੀ ਕਰਦੇ ਸੀ। ਹਾਂ, ਕੁਝ ਹੰਕਾਰੀ ਕਰਮਕਾਂਡੀ ਜਾਤ ਅਭਿਮਾਨੀ ਸਨ ਬਨਾਰਸ 'ਚ, ਪਰ ਕੁਝ ਲੋਕ ਉਹ ਸਨ ਜਿਨ੍ਹਾਂ ਨੂੰ ਪ੍ਰਤੀਤ ਸੀ ਵੀ ਕਬੀਰ ਜੋ ਬੋਲਦਾ ਉਹ ਰੱਬ ਬੋਲਦਾ, ਇਹ ਪ੍ਰਤੀਤ ਸੀ ਉਹਨਾਂ ਨੂੰ। ਉਹ ਸੰਗਤ ਕਰਦੇ ਸੀ, ਉਪਦੇਸ਼ ਸੁਣਦੇ ਸੀ, ਗ੍ਰਹਿਣ ਕਰਦੇ ਸੀ। ਬਾਬਾ ਕਬੀਰ ਦੇ ਇਨਕਲਾਬੀ ਬਚਨ ਸਨ ਜੀ। ਬਹੁਤ ਸਾਰੇ ਲੋਕ ਕੋਲ ਬੈਠੇ ਆ, ਇੱਕ ਪੁਰਖ ਕਈ ਵਾਰੀ ਹੰਸਾਂ ਦੇ ਤਰੰਦਿਆਂ ਹੈ ਨਾ, ਬੱਗਾਂ ਵੀ ਆਇਆ ਚਾਓ, ਉਹ ਵੀ ਆਈ ਜਾਂਦੇ ਆ। ਤੋ ਉਹ ਪੁਰਖ ਆਇਆ, ਬੜਾ ਉਤਾਵਲਾ, ਬੜਾ ਚੰਚਲ, ਕਹਿਣ ਲੱਗਾ ਜੀ ਮੈਨੂੰ ਵੀ ਉਪਦੇਸ਼ ਦਿਓ, ਤੁਸੀਂ ਸਾਰਿਆਂ ਨੂੰ ਉਪਦੇਸ਼ ਦਿੰਦੇ ਹੋ, ਬੜੀਆਂ ਚੰਗੀਆਂ ਗੱਲਾਂ ਦੱਸਦੇ ਹੋ, ਮੈਨੂੰ ਵੀ ਛੇਤੀ ਛੇਤੀ, ਮੈਂ ਵੀ ਉਪਦੇਸ਼ ਲੈਣ ਵਾਸਤੇ ਆਇਆ। ਕੋਈ ਬਚਨ ਚੱਲ ਰਹੇ ਸੀ, ਉਹਨਾਂ ਕਿਹਾ ਵੀ ਬੈਠ ਜਾ ਭਾਈ। ਬੜਾ ਬੇਚੈਨ ਆ ਉਹ, ਬੜਾ ਤਲਖੀ ਚ ਆ, ਬੜਾ ਉਤਾਵਲਾ ਅੰਦਰੋਂ, ਬੜੀ ਮੁਸ਼ਕਲ ਨਾਲ ਦੋ ਚਾਰ ਮਿੰਟ ਬੈਠਾ ਤੇ ਫਿਰ ਕਹਿੰਦਾ ਜੀ ਮੈਂ ਵੀ ਗਿਆਨ ਉਪਦੇਸ਼ ਲੈਣ ਆਇਆ ਤੇ ਮੈਨੂੰ ਵੀ ਬਖਸ਼ੋ ਕੋਈ ਉਪਦੇਸ਼। ਬਾਬਾ ਕਬੀਰ ਸਾਹਿਬ ਨੇ ਫਿਰ ਕਿਹਾ ਭਾਈ ਦੋ ਛਿਨ ਬੈਠ ਜਾ, ਤੇਰੀ ਗੱਲ ਸੁਣਦੇ ਹਾਂ। ਹੁਣ ਇੱਕ ਗੱਲ ਨੋਟ ਕਰਨਾ, ਧਰਮ ਦੀ ਦੁਨੀਆ ਦੇ ਵਿੱਚ ਇਹ ਵੀ ਇੱਕ ਗਹਿਣਾ ਹੈ ਸਬਰ। ਸਾਡਾ ਸੁਹੱਪਣ ਹੈ, ਸੁੰਦਰਤਾ ਹੈ। ਜੇ ਧਰਮੀ ਦੀ ਜ਼ਿੰਦਗੀ ਦੇ ਅੰਦਰ ਸਬਰ ਨਹੀਂ ਹੈ, ਸਹਿਜ ਨਹੀਂ ਹੈ, ਟਿਕਾਓ ਨਹੀਂ ਹੈ, ਉਹ ਕਦੀ ਧਰਮੀ ਨਹੀਂ ਹੋ ਸਕਦਾ। ਚੰਚਲ ਪੁਰਖ ਬੇਚੈਨ ਹੁੰਦਾ ਹੈ, ਅਸ਼ਾਂਤ ਹੁੰਦਾ ਹੈ, ਉਹ ਕਦੀ ਸਿਦਕ ਨਾਲ ਟਿਕ ਕੇ ਨਹੀਂ ਬੈਠ ਸਕਦਾ। ਇਹੀ ਕਾਰਨ ਹੈ ਵੀ ਉਹਦੇ ਦੁਕਾਨ ਤੇ ਫਿਰਦੇ ਗਾਹਕ ਵਰਗਾ ਵੀ ਇੱਥੋਂ ਨਹੀਂ ਤੇ ਹੋਰ ਥਾਂ ਠੂਠਾ ਲੈ ਕੇ ਹੋਰ ਥਾਂ ਤੇ ਹੋਰ ਥਾਂ। ਇੱਥੇ ਤੇ ਬਹੁਤ ਵੱਡਾ ਸਬਰ ਚਾਹੀਦਾ, ਜਿਸ ਸਬਰ ਨਾਲ ਬਾਬਾ ਰਵਿਦਾਸ ਕਹਿੰਦੇ ਨੇ ਬਹੁਤ ਜਨਮ ਵਿਛਰੇ ਥੇ ਮਾਧੋ, ਐਡਾ ਵੱਡਾ ਸਬਰ। ਬਾਬਾ ਕਬੀਰ ਸਾਹਿਬ ਨੇ ਵੇਖ ਲਿਆ ਵੀ ਇਹ ਬੰਦਾ ਅਧਿਕਾਰੀ ਨਹੀਂ ਹੈ, ਪਰ ਵਸਤ ਮੰਗਣ ਆਇਆ ਹੈ, ਅਧਿਕਾਰੀ ਨਹੀਂ ਹੈ। ਵੇਖੋ, ਕਿਸੇ ਵੀ ਵਸਤ ਨੂੰ ਪਾਉਣ ਵਾਸਤੇ ਪਹਿਲਾਂ ਪਾਤਰ ਬਣਨਾ ਪੈਂਦਾ ਹੈ, ਫੇਰ ਹੀ ਵਸਤ ਟਿਕਦੀ ਹੈ।
ਉਹਨਾਂ ਨੇ ਸਮਝ ਲਿਆ। ਮਹਾਰਾਜ ਨੇ ਬਾਣੀ 'ਚ ਨੇ ਇੱਕ ਬਚਨ ਕਿਹਾ, ਕੋਈ ਵਲ ਛਲ ਕਰ ਝੱਤ ਕੱਢ ਦੇ ਫਿਰ ਜਾਏ ਬਹਿ ਕੂੜਿਆਰਾਂ ਪਾਸ। ਜਦੋਂ ਬੰਦਾ ਇਸ ਸਤਾ ਇਸ ਅਵਸਥਾ 'ਚ ਜਿਉਂਦਾ ਨਾ ਵੀ ਅੰਦਰੋਂ ਬੜਾ ਬੇਚੈਨ, ਤੇ ਪਹਿਲੀ ਗੱਲ ਤੇ ਉਹ ਆਉਂਦਾ ਨਹੀਂ, ਤੇ ਜੇ ਆ ਜੇ ਤੇ ਉਹ ਉਛਲ ਵੱਟੇ ਲੈਂਦਾ, ਬੜਾ ਦੁਖੀ ਹੁੰਦਾ, ਬੇਚੈਨ ਹੁੰਦਾ, ਚਾਰ ਘੜੀਆਂ ਕੱਢਦਾ ਵੀ ਕਦੋਂ ਬਾਬੇ ਸਮਾਪਤੀ ਕਰਨਗੇ, ਤੇ ਫਿਰ ਜਿੱਥੇ ਉਹਦੀ ਮਹਿਫਲ ਲੱਗੀ ਹੈ ਉੱਥੇ ਉਹਦਾ ਚਿੱਤ ਲੱਗਦਾ। ਇਹ ਬੜਾ ਹੀ ਬੇਚੈਨ। ਬਾਬਾ ਕਬੀਰ ਸਾਹਿਬ ਨੂੰ ਤੀਜੀ ਵਾਰੀ ਉੱਠ ਕੇ ਕਹਿੰਦਾ ਵੀ ਉਪਦੇਸ਼ ਦਿਓ। ਤੇ ਉਪਦੇਸ਼ ਵੇਖੋ ਕਿੱਡੇ ਕਮਾਲ ਦਾ ਸੀ। ਉਪਦੇਸ਼ ਸੀ ਇਹ ਉਪਦੇਸ਼ ਸੀ ਕਿ ਤੂੰ ਗਿਆਨ ਮੰਗਦਾ ਹੈ, ਉਹਦੇ ਬਦਲੇ 'ਚ ਕੀ ਦੇਵੇਂਗਾ? ਉਪਦੇਸ਼ ਵੇਖਿਓ ਜੀ। ਅਸਲ 'ਚ ਕੀ ਕੀਤਾ ਜੀ, ਬਾਬਾ ਜੀ ਨੇ ਵਸਤ ਪਾਉਣ ਤੋਂ ਪਹਿਲਾਂ ਭਾਂਡੇ 'ਚ ਨਿਗਾਹ ਮਾਰ ਕੇ ਵੇਖੀ ਕਿ ਸੋਹਣਾ ਠੀਕ ਹੈ। ਨੌਜਵਾਨ ਵੀਰੋ, ਅੱਜ ਬੜਾ ਚੰਗਾ ਲੱਗ ਰਿਹਾ, ਸੋਹਣੀਆਂ ਸੋਹਣੀਆਂ ਵੀਰ ਦਸਤਾਰਾਂ ਸਜਾ ਰਹੇ ਆ, ਹਨਾ, ਚਿਹਰੇ ਵੀ ਸੋਹਣੇ, ਪਰ ਜੇ ਥੋੜਾ ਜਿਹਾ ਅੰਦਰ ਝਾਤ ਮਾਰ ਕੇ ਵੇਖ ਰਹੇ ਆ ਤੇ ਅੰਦਰ ਸ਼ਾਂਤੀ ਨਹੀਂ, ਅੰਦਰ ਪਿਆਰ ਨਹੀਂ ਹੈ, ਅੰਦਰ ਮੁਹੱਬਤ ਨਹੀਂ ਹੈ, ਅੰਦਰ ਧੀਰਜ ਨਹੀਂ ਹੈ, ਨਿਮਰਤਾ ਨਹੀਂ ਹੈ, ਬੜੀ ਛੇਤੀ ਤਲਖੀ ਚ ਆ ਜਾਂਦੇ ਆ। ਤੇ ਫਿਰ ਸੁੰਦਰਤਾ ਕੇਵਲ ਬਾਹਰਲੇ ਚਿਹਰੇ ਨਾਲ ਨਹੀਂ ਨਾ ਬਣਨੀ। ਹੁਣ ਬਾਬਾ ਕਬੀਰ ਸਾਹਿਬ ਜੀ ਨੇ ਜਦੋਂ ਝਾਤੀ ਮਾਰ ਕੇ ਵੇਖੀ ਨਾ, ਉਹਨਾਂ ਦਾ ਨਜ਼ਰੀਆ ਸੀ ਇੱਕ, ਇਹ ਸੀ ਉਹਨਾਂ ਦੇ ਭਾਂਡੇ 'ਚ ਨਿਗਾਹ ਮਾਰਨ ਦੀ। ਕਹਿੰਦੇ ਕੀ ਦੇਵੇਂਗਾ? ਤੇ ਪ੍ਰਗਟ ਹੋ ਗਿਆ, ਜੋ ਜੀ ਹੋਏ ਸੋ। ਕਹਿਣ ਲੱਗੇ ਜੀ ਮੰਗੋ, ਮੈਂ ਬੜਾ ਧਨੀ ਆ, ਜੋ ਮੰਗੋਗੇ ਦੇ ਦਿਆਂਗਾ। ਹੱਸ ਪਏ ਬਾਬਾ ਜੀ। ਹੁਣ ਇਹ ਆ ਫਰਕ ਬੰਦੇ ਦਾ ਜੀ, ਆਇਆ ਮੰਗਤਾ ਬਣ ਕੇ ਹੈ ਤੇ ਅੰਦਰੋਂ ਦਾਤਾ ਹੋਣ ਦਾ ਹੰਕਾਰ ਹੀ ਨਹੀਂ ਜਾਣ ਰਿਹਾ ਜਾ ਰਿਹਾ, ਹੈ ਨਾ। ਵੀ ਅਸੀਂ ਮੰਗਤੇ ਹਾਂ, ਪਹਿਲਾਂ ਇਹ ਤਾਂ ਡਿਸੀਜਨ ਲੈ ਲਈਏ ਵੀ ਮੰਗਤੇ ਹਾਂ ਕਿ ਦਾਤੇ ਹਾਂ। ਦਾਨੀ ਸੱਜਣਾ ਦੇ ਨਾਂ, ਜੇ ਨਹੀਂ ਵੀ ਨਾਂ ਲਿਖਾਇਆ ਤੇ ਸਾਡੇ ਪ੍ਰਬੰਧਕ ਲਿਖ ਦਿੰਦੇ ਗੁਪਤ ਦਾਨ ਇੰਨੇ ਰੁਪਈਏ। ਤੇ ਦਾਨ ਲੈਣ ਵਾਲਾ ਕੌਣ ਹੈ, ਹੈ ਨਾ? ਦਾਨ ਦੇਣ ਵਾਲਾ ਕੌਣ? ਅਸੀਂ। ਤੇ ਦਾਨ ਲੈਣ ਵਾਲਾ ਗੁਰੂ। ਵਾਹ, ਕਮਾਲ ਹੋ ਗਈ। ਇਹ ਕਹਿੰਦਾ ਜੀ ਮੰਗੋ, ਕੀ ਦਿਓ ਮੰਗੋਗੇ ਤੁਸੀਂ, ਬਹੁਤ ਕੁਝ ਹੈ ਮੇਰੇ ਕੋਲ। ਬਾਬਾ ਕਬੀਰ ਸਾਹਿਬ ਹੱਸ ਪਏ, ਕਹਿਣ ਲੱਗੇ ਜਾ ਦੁੱਧ ਦਾ ਕਟੋਰਾ ਲੈ ਕੇ ਆ। ਉਪਦੇਸ਼ ਹੈ, ਦੁੱਧ ਦਾ ਲਾਲਚ ਨਹੀਂ ਹੈ, ਉਪਦੇਸ਼ ਹੈ, ਸੋਹਣੇ ਕਿੱਦਾਂ ਬਣੀਦਾ। ਕਹਿਣ ਲੱਗੇ ਜਾ ਦੁੱਧ ਦਾ ਕਟੋਰਾ ਲੈ ਕੇ ਆ। ਇਹ ਭੱਜਾ ਭੱਜਾ ਗਿਆ ਤੇ ਉਹ ਜਿੱਦਾਂ ਉਤਾਵਲਾ ਦੌੜਾ ਭੱਜ ਨੱਚੂ ਨੱਚੂ ਕਰਦਾ ਹੋਇਆ ਬੇਚੈਨ ਜਿਹਾ, ਤੇ ਲਿਆ ਕੇ ਬਾਬਾ ਕਬੀਰ ਸਾਹਿਬ ਜੀ ਦੇ ਹੱਥ ਵਿੱਚ ਇੱਕ ਬਰਤਨ ਹੈ ਤੇ ਹਾਜ਼ਰ ਹੋਇਆ।
ਲਓ ਜੀ, ਕਾਹਦੇ ਚ ਪਾਣਾ? ਤੇ ਬਾਬਾ ਕਬੀਰ ਸਾਹਿਬ ਜੀ ਨੇ ਇੱਕ ਐਸਾ ਬਰਤਨ ਮੰਗਵਾਇਆ ਜਿਹੜਾ ਜਰਜਰਾ ਹੋਇਆ ਪੂਰੀ ਤਰ੍ਹਾਂ ਦੇ ਨਾਲ ਨਾ, ਅੰਦਰੋਂ ਜਰਜਰਾ ਹੋਇਆ, ਜੰਗ ਦਾ ਖਾਧਾ ਹੋਇਆ। ਉਹ ਮਲੀਨ ਕੁਚੀਲ ਬਰਤਨ ਅੱਗੇ ਕਰਕੇ ਬਾਬਾ ਕਬੀਰ ਸਾਹਿਬ ਕਹਿਣ ਲੱਗੇ, ਸੱਜਣਾ ਇਹ ਦੁੱਧ ਇਹਦੇ ਚ ਪਾ ਦੇ। ਤੋ ਕਦੀ ਬਰਤਨ ਵੱਲ ਵੇਖਦਾ, ਕਦੀ ਬਾਬਾ ਕਬੀਰ ਸਾਹਿਬ ਦੇ ਮੂੰਹ ਵੱਲ ਵੇਖਦਾ। ਹੁਣ ਕੀ ਕਹਿ ਰਿਹਾ ਹੈ, ਮਤਲਬ ਉਹਦੀ ਸੋਚ ਕੀ ਕਹਿ ਰਹੀ ਹੈ, ਉਹਦੀ ਨਜ਼ਰ ਕੀ ਵੇਖ ਰਹੀ ਹੈ ਵੀ ਬਰਤਨ ਬੜਾ ਗੰਦਾ ਜੀ ਤੇ ਦੁੱਧ ਵੇਸਟ ਹੋ ਜਾਏਗਾ। ਅੱਖਾਂ ਹੀ ਅੱਖਾਂ 'ਚ ਕਹਿਣਾ ਚਾਹੁੰਦਾ ਸੀ, ਪਰ ਬਾਬਾ ਕਬੀਰ ਜੀ ਨੇ ਹਟਾਇਆ ਨਹੀਂ ਬਰਤਨ। ਕਹਿਣ ਲੱਗੇ ਲੈ ਪਾ। ਉਹ ਵੇਖ ਕੇ ਅਸਲ 'ਚ ਉਹਦੀ ਨਿਗਾਹ ਇਹੀ ਕਹਿ ਰਹੀ ਸੀ ਵੀ ਨਾ ਪਵਾਓ, ਪਰ ਜਦੋਂ ਬਾਬਾ ਕਬੀਰ ਸਾਹਿਬ ਨੇ ਨਹੀਂ ਹਟਾਇਆ ਨਾ, ਤੇ ਉਹਨੇ ਕਹਿ ਹੀ ਦਿੱਤਾ, ਕਹਿਣ ਲੱਗਾ ਜੀ ਇਹਨੂੰ ਸਾਫ਼ ਕਰ ਲਓ, ਇਹ ਗੰਦਾ ਹੈ। ਬਾਬਾ ਕਬੀਰ ਸਾਹਿਬ ਕਹਿੰਦੇ ਆਹੀ ਉਪਦੇਸ਼ ਹੈ, ਇਹੀ ਤੈਨੂੰ ਸਮਝਾ ਰਹੇ ਸੀ ਵੀ ਅਜੇ ਸਾਫ਼ ਨਹੀਂ ਹੋਇਆ, ਅਜੇ ਗੰਦਾ। ਤੂੰ ਵਸਤ ਮੰਗਣ ਆਇਆ ਹੈ ਵੀ ਗਿਆਨ ਦਿਓ, ਉਪਦੇਸ਼ ਦਿਓ, ਤੇ ਅਜੇ ਸਾਫ਼ ਨਹੀਂ ਹੋਇਆ ਬਰਤਨ, ਅਜੇ ਗੰਦਾ ਹੈ, ਅਜੇ ਬਹੁਤ ਜਰਜਰ ਹੈ, ਅਜੇ ਬਹੁਤ ਮਲੀਨ ਹੈ। ਹੁਣ ਭਾਂਡਾ ਤੇ ਮਾਂਜਿਆ ਜਾ ਸਕਦਾ ਨਾ ਜੀ, ਤੇ ਜਿਹਨੂੰ ਸੋਹਣਾ ਸਤਿਗੁਰੂ ਬਣਾਉਣ ਲਈ ਕਹਿ ਰਹੇ ਆ ਉਹਨੂੰ ਕਿੱਦਾਂ ਮਾਂਜੀਏ? ਉਹ ਕੋਈ ਸਥੂਲ ਤੇ ਹੈ ਨਹੀਂ ਸਾਡੇ ਕੋਲ। ਬਾਣੀ ਚ ਸਾਹਿਬ ਨੇ ਕਿਹਾ ਭਾਂਡਾ ਧੋਏ ਬੈਸ ਧੂਪ ਦੇਵੋ ਤੋ ਦੁੱਧੈ ਕੋ ਜਾਓ। ਕਿੱਦਾਂ ਬਣਾਈਏ ਜੀ ਇਹਨੂੰ ਸੋਹਣਾ? ਬਾਹਰੋਂ ਧੋਣ ਦੀ ਗੱਲ ਨਹੀਂ ਕੀਤੀ ਸਾਧ ਸੰਗਤ। ਗੁਰੂ ਸਾਹਿਬ ਕਹਿੰਦੇ ਅੰਦਰੋਂ ਵੀ ਧੋਣਾ ਤੇ ਬਾਹਰੋਂ ਵੀ ਧੋਣਾ। ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ, ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਏ ਸੀ। ਕੌਣ ਕਹੇਗਾ ਵੀ ਸੋਹਣਾ? ਜੇ ਕਿਸੇ ਸਿਆਣੇ ਨੂੰ ਦਿਖਾਈਏ ਵੀ ਅੰਦਰ ਤੇ ਕਾਲਖ ਹੈ, ਗੰਦਾ ਹੈ, ਬਦਬੂ ਆ ਰਹੀ ਹੈ, ਐ ਦੁੱਧ। ਅੱਛਾ, ਇੱਕ ਹੋਰ ਗੱਲ ਭੈਣੋ, ਜਿੰਨੀ ਵਸਤ ਪਵਿੱਤਰ ਪਾਉਣੀ ਹੈ ਓਨਾ ਭਾਂਡਾ ਪਵਿੱਤਰ ਜ਼ਿਆਦਾ ਚਾਹੀਦਾ। ਡਸਟਬਿਨ ਨੂੰ ਕਿਹਨੇ ਮਾਂਜ ਮਾਂਜ ਕੇ ਸਾਫ਼ ਕੀਤਾ ਕਦੀ? ਕੂੜਾ ਹੀ ਪਾਉਣਾ ਹੈ। ਜੇ ਤੇ ਪਾਉਣੀ ਹੈ ਗੰਦਗੀ ਤੇ ਫਿਰ ਤੇ ਸੋਹਣਾ ਹੀ ਸੋਹਣਾ, ਕੋਈ ਗੱਲ ਨਹੀਂ। ਤੇ ਜੇ ਸਾਫ਼ ਸੁਥਰੀ ਉੱਜਲ ਨਿਰਮਲ ਵਸਤੂ ਪਾਉਣੀ ਹੈ ਤੇ ਫਿਰ ਤੇ ਭਾਈ ਸੋਹਣਾ ਚਾਹੀਦਾ। ਬਾਬਾ ਕਬੀਰ ਸਾਹਿਬ ਕਹਿਣ ਲੱਗੇ ਵੀ ਭਾਂਡਾ ਤੇ ਮਾਂਜ ਲੈਂਦੇ ਆ, ਤੇ ਜਿੱਥੇ ਤੂੰ ਵਸਤ ਪਾਉਣੀ ਆ ਤੂੰ ਵੀ ਨਿੱਜ ਮਾਂਜ ਲੈ। ਇਹ ਸਾਡੇ ਸਾਰਿਆਂ ਵਾਸਤੇ ਆ ਵੀ ਕਿੱਦਾਂ ਮਾਂਜੀਏ ਜੀ, ਦਾਗ ਕਿਵੇਂ ਲਾਈਏ, ਕਿਹੜਾ ਤਰੀਕਾ ਅਪਣਾਈਏ, ਕਿਵੇਂ ਉਜਲੇ ਹੋਈਏ। ਤੇ ਬਾਣੀ ਅੰਦਰ ਇੱਕ ਬਚਨ ਸਾਹਿਬ ਨੇ ਕਿਹਾ, ਮਹਾਰਾਜ ਕਹਿੰਦੇ ਵੀ ਵਸਤੂ ਨੂੰ, ਬਾਹਰ ਮੁਖੀ ਸਥੂਲ ਚੀਜ਼ ਨੂੰ ਬਹੁਤ ਸਾਰੀਆਂ ਚੀਜ਼ਾਂ ਨੇ ਉਹਦੇ ਨਾਲ ਮਾਂਜ ਸਕਦੇ ਹਾਂ, ਪਰ ਜੇ ਮਨ ਮਾਂਜਣਾ ਨਾ ਕੀ ਕਰਨਾ ਪਏਗਾ?
ਮਿਲ ਸੰਤ ਸਭਾ ਮਨ ਮਾਂਝੀਐ। ਗੁਰਸਿੱਖੋ ਧਿਆਨ ਦਿਓ, ਸੌਖਾ ਤਰੀਕਾ ਹੈ, ਸੌਖਾ। ਜੇ ਅਸੀਂ ਇਕੱਲੇ ਕਵਾਂਗੇ ਨਾ ਵੀ ਹੱਠ ਕਰਕੇ ਜ਼ੋਰ ਕਰਕੇ ਗੱਲ ਨਹੀਂ ਬਣਨੀ। ਜੇ ਇਕੱਲੇ ਜ਼ੋਰ ਲਾ ਕੇ ਕਵਾਂਗੇ, ਆਖਣ ਜ਼ੋਰ ਚੁੱਪੈ ਨਾ ਜ਼ੋਰ, ਜ਼ੋਰ ਨਾ ਮੰਗਣ ਦੇਣ ਨਾ ਜ਼ੋਰ, ਕਿਉਂਕਿ ਮੇਰੇ ਸਤਿਗੁਰੂ ਕਹਿੰਦੇ ਮਨ ਹਠ ਕਿਨੈ ਨਾ ਪਾਇਓ, ਸਭ ਥੱਕੇ ਕਰਮ ਕਮਾਏ। ਇਹ ਜ਼ੋਰ ਵਾਲਾ ਮਸਲਾ ਨਹੀਂ ਹੈ ਜੀ। ਫਿਰ ਕੀ ਕਰੀਏ ਮਹਾਰਾਜ? ਸਭ ਤੋਂ ਸੌਖਾ ਤਰੀਕਾ ਹੈ ਸੰਗਤ। ਯਕੀਨ ਕਰਨਾ, ਅਜ਼ਮਾ ਕੇ ਵੇਖਿਓ ਜੀ, ਭਾਵਨਾ ਕਰਕੇ, ਪ੍ਰੇਮ ਕਰਕੇ ਜਿੱਦਣ ਗੁਰੂ ਦੀ ਕੀਰਤੀ ਸੁਣ। ਸੰਗਤ ਦੀ ਇੱਕ ਪਹਿਚਾਣ ਬੜੀ ਜ਼ਰੂਰੀ ਹੈ ਵੀ ਸਤ ਸੰਗਤ ਕੈਸੀ ਜਾਣੀਐ ਜਿੱਥੈ ਆ ਆ ਜ਼ਰੂਰ ਇੱਕ ਪੈਮਾਨਾ ਰੱਖਿਓ। ਇਹ ਨਾ ਹੋਵੇ ਵੀ ਮੇਰੇ ਬਾਰੇ ਬੰਦੇ ਦੇ ਸੋਹਲੇ ਗਾ ਗਾ ਕੇ ਤੇ ਤੁਹਾਨੂੰ ਸਾਰਿਆਂ ਨੂੰ ਕਹੋ ਵੀ ਆਹੀ ਰੱਬ ਹੈ। ਨਹੀਂ ਨਹੀਂ, ਜਿੱਥੇ ਇੱਕੋ ਨਾਮ ਸਿਰਫ ਕਰਤੇ ਦੀ ਕੀਰਤੀ ਹੈ, ਤੇ ਜਦੋਂ ਸੰਗਤ ਵਿੱਚ ਜੁੜਦੇ ਆ ਤੇ ਮਿਲ ਸੰਤ ਸਭਾ ਮਨ ਮਾਂਝੀਐ, ਹਰ ਕੈ ਨਾਮ ਨਿਵਾਸ, ਫਿਰ ਵਸਤੂ ਟਿਕ ਜਾਂਦੀ ਹੈ। ਪਹਿਲਾਂ ਗੁਰੂ ਸਾਹਿਬ ਕਹਿੰਦੇ ਸੋਹਣੇ ਬਣਾ ਕੇ ਲਿਆ, ਹੱਥ ਸੋਹਣੇ। ਕਹਿੰਦਾ ਜੀ ਮੈਂ ਹੱਥ ਧੋ ਕੇ ਆਇਆ। ਬੜਾ ਸੋਹਣਾ ਨੌਜਵਾਨ ਸੀ। ਦਸਮ ਪਾਤਸ਼ਾਹ ਜਲ ਮੰਗਿਆ ਨਾ, ਸੁਣੀ ਸਾਖੀ ਤੇ ਸੇਵਾਦਾਰ ਕੋਈ ਹੈ ਨਹੀਂ ਸੀ ਤੇ ਇਹ ਪਹਿਲੀ ਵਾਰੀ ਨੌਜਵਾਨ ਆਇਆ ਤੇ ਬੜਾ ਦਰਸ਼ਨੀ ਚਿਹਰਾ ਮੋਹਰਾ, ਬੜਾ ਖੂਬਸੂਰਤ, ਪੋਲੇ ਪੋਲੇ ਨਰਮ ਨਾਜ਼ੁਕ ਜਿਹੇ ਹੱਥ ਤੇ ਮਾਂਜ ਧੋ ਕੇ ਸਵਾਰ ਕੇ ਬਣਾ ਕੇ ਕਹਿਣ ਲੱਗਾ ਜੀ ਲਓ। ਤੇ ਸਾਹਿਬ ਕਹਿਣ ਲੱਗੇ ਨਾ ਤੇਰੇ ਹੱਥ ਸੋਹਣੇ ਸਾਫ਼ ਤੇ ਨਾ ਤੇਰਾ ਪਾਣੀ ਸਾਫ਼। ਕਹਿਣ ਲੱਗਾ ਜੀ ਵੇਖੋ ਮੈਂ ਮਾਂਜੇ ਨੇ। ਇੱਦਾਂ ਮਾਂਜਣਾ ਗੁਰੂ ਨੂੰ ਨਹੀਂ ਪ੍ਰਵਾਨ। ਠੀਕ ਹੈ, ਇਨਫੈਕਸ਼ਨ ਤੋਂ ਬਚਣਾ ਚਾਹੀਦਾ ਹੈ, ਸਰੀਰ ਸ਼ੁੱਧ ਰਹਿੰਦਾ, ਜ਼ਰੂਰ ਚੰਗੀ ਗੱਲ ਹੈ, ਸੌ ਬਿਮਾਰੀਆਂ ਤੋਂ ਬਚ ਜਾਈਦਾ, ਭੋਜਨ ਵੀ ਸਾਫ਼ ਸੁਥਰਾ ਹੋਵੇ, ਕੱਪੜੇ ਵੀ, ਹੱਥ ਪੈਰ ਵੀ। ਪਰ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜੇ ਮਨ ਮੈਲਾ ਤੇ ਸਭ ਕੁਛ ਹੀ ਮੈਲਾ। ਕਾਇਆ ਕੂੜ ਵਿਗਾੜ ਕਾਹੇ ਨਹਾਈਐ, ਨਾਤਾ ਸੋ ਪ੍ਰਵਾਨ ਸੱਚ ਕਮਾਈਐ। ਫੇਰ ਸੋਹਣੇ ਕਵਾਂਗੇ ਵੀ ਆਏ ਆ ਜੀ ਉਜਲੇ ਹੋ ਕੇ। ਫਿਰ ਮੁਖੜਾ ਦਗ ਦਗ ਕਰੇਗਾ ਜੀ, ਨੂਰ ਡਲਕਾਂ ਮਾਰੇਗਾ। ਫਿਰ ਨਹੀਂ ਵੇਖਣਾ ਵੀ ਇਹ ਬਾਹਰੀ ਤੌਰ ਦੇ ਉੱਤੇ ਹੱਥ ਮਿੱਟੀ ਨਾਲ ਲਿਬੜੇ। ਬਾਬਾ ਰਵਿਦਾਸ ਜੀ ਦੇ ਹੱਥ ਪਸ਼ੂ ਮਰੇ ਹੋਏ ਚੁੱਕਦੇ ਆ ਤੇ ਰੰਬੀ ਲੈ ਕੇ ਉਹਨਾਂ ਦੀ ਖੱਲ ਲਾਹੁੰਦੇ ਆ। ਯਕੀਨਨ ਉਹਨਾਂ ਦੇ ਕੱਪੜੇ ਵੀ ਖੂਨ ਨਾਲ ਲਿਬੜੇ ਹੁੰਦੇ ਹੋਣਗੇ, ਮੈਲੇ ਨਾਲ, ਪਸ਼ੂਆਂ ਦੇ ਗੋਹੇ ਨਾਲ ਲਿਬੜੇ ਹੁੰਦੇ ਹੋਣਗੇ, ਉਹਨਾਂ ਦੇ ਹੱਥ ਵੀ ਲਿਬੜੇ ਹੁੰਦੇ ਹੋਣਗੇ। ਪਰ ਉਹ ਇੰਨੇ ਸੋਹਣੇ ਨੇ, ਇੰਨੇ ਸੋਹਣੇ ਨੇ ਕਿ ਉਹਨਾਂ ਨੂੰ ਇਸ ਸਿੰਘਾਸਨ ਤੇ ਬਿਠਾ ਕੇ ਤੇ ਅਸੀਂ ਸਾਰੇ ਉਹਨਾਂ ਨੂੰ ਮੱਥਾ ਟੇਕ ਰਹੇ ਹਾਂ। ਕਿੰਨੇ ਤੇਰੇ ਕੱਪੜੇ ਵੇਖਣੇ ਆ ਸੱਜਣਾ?
ਕਿਹਨੇ ਤੇਰੇ ਹੱਥਾਂ ਨੂੰ? ਮੈਂ ਫੇਰ ਅਰਜ਼ ਕਰ ਰਿਹਾ, ਉਹ ਤੇਰੀ ਸਰੀਰਕ ਬਿਮਾਰੀਆਂ ਤੋਂ ਬਚਣ ਵਾਸਤੇ ਸਾਧਨ ਹੈ। ਸੁਚਮਤਾ ਰੱਖਣੀ ਚਾਹੀਦੀ ਹੈ, ਸਫਾਈ ਰੱਖਣੀ ਚਾਹੀਦੀ ਹੈ। ਪਰ ਸਿੱਖ ਇਦਾਂ ਦਾ ਜੀਵਨ ਜੀਵੇ ਵੀ ਜਿਉਂ ਕਰ ਮੈਲੇ ਚੀਥੜੇ ਹੀਰਾ ਲਾਲ ਅਮੋਲ ਪਲੇਟਾ। ਜਿਵੇਂ ਚੀਥੜਿਆਂ ਦੇ ਵਿੱਚ ਵੀ ਹੀਰਾ ਹੀਰਾ ਹੀ ਰਹਿੰਦਾ ਨਾ, ਇਦਾਂ ਕੋਈ ਗੱਲ ਨਹੀਂ, ਜਿੱਦਾਂ ਦਾ ਮਰਜ਼ੀ ਸਰੀਰ ਹੋਵੇ, ਕੱਪੜੇ ਫਟੇ ਵੀ ਹੋਣ ਤੇ ਚਿੰਤਾ ਨਹੀਂ, ਮੇਰਾ ਗੁਰੂ ਕੱਪੜੇ ਨਹੀਂ ਵੇਖਦਾ, ਉਹ ਕੁੜਤੇ ਦਾ ਸਾਈਜ਼ ਨਹੀਂ ਵੇਖਦਾ ਵੀ ਕਿੰਨਾ ਗੋਡਿਆਂ ਤੋਂ ਨੀਵਾਂ ਹੋ ਗਿਆ ਕਿ ਨਹੀਂ ਹੋ ਗਿਆ। ਉਹਦੇ ਅੱਗੇ ਸੋਹਣੇ ਬਣਨ ਵਾਸਤੇ ਕਿਰਤ ਵਿਰਤ ਕਰ ਧਰਮ ਦੀ, ਉਹਦੇ ਅੱਗੇ ਸੋਹਣੇ ਬਣਨ ਵਾਸਤੇ ਵਾਹੋ ਵਾਹੋ ਕਰੈ ਸੇ ਜਨ ਸੋਹਣੇ, ਤਿਨ ਕੋ ਪਰਜਾ ਪੂਜਨ ਹੈ। ਫਿਰ ਵੇਖਿਓ ਆਦਰ ਹੁੰਦਾ ਜੀ। ਸੋ ਓਰੀਜਨਲ ਸੋਹਣੇ ਬਣੀਏ, ਨਕਲੀ ਭੇਖ, ਨਕਲੀ ਫੇਸ ਮੇਕਰ ਹੈ ਨਾ, ਅੱਜ ਕੱਲ੍ਹ ਦੁਕਾਨਾਂ ਬਣੀਆਂ ਹੋਈਆਂ ਜੀ, ਮੂੰਹ ਬਣਾਉਣ ਗਈ ਹੈ ਸਾਡੀ ਧੀ ਉੱਥੇ। ਗੁਣ ਗ੍ਰਹਿਣ ਕਰ ਬੱਚੀਏ, ਸੱਚੀ ਮੁੱਚੀ ਤੇਰਾ ਜੀਵਨ ਸੋਹਣਾ ਹੋ ਜਾਏ। ਇਹ ਨਕਲੀ ਰੰਗ ਤੇ ਉਤਰ ਜਾਣਾ, ਇਹ ਨਕਲੀ ਗਹਿਣੇ, ਇਹ ਸਭ ਕੁਝ ਖਤਮ ਹੋ ਜਾਣੇ। ਸੋ ਗੁਣਾਂ ਦੀ ਸਾਂਝ ਜਿਹੜੀ ਭਾਈ ਸਾਹਿਬ ਸਾਨੂੰ ਦੱਸ ਕੇ ਗਏ ਨਾ, ਬੜੀ ਪਿਆਰੀ ਗੱਲ ਵੀ ਵਾਕਈ ਗੁਰੂ ਸਾਨੂੰ ਸੋਹਣੇ ਬਣਾ ਦੇ ਪਾਤਸ਼ਾਹ। ਸੋਹਣੇ ਸੋਹਣੇ ਗੁਣ ਹੋਣ ਸਿੱਖ ਦੇ ਜੀਵਨ 'ਚ, ਇੰਨਾ ਪਿਆਰ ਹੋਵੇ, ਇੰਨੀ ਨਿਮਰਤਾ ਹੋਵੇ, ਇੰਨੀ ਹਲੀਮੀ ਹੋਵੇ, ਸਾਰਿਆਂ ਨੂੰ ਸੋਹਣਾ ਲੱਗਣ। ਬੱਚਾ ਹੈ ਨਾ ਨਿੱਕਾ ਜਿਹਾ, ਤੇ ਜਦੋਂ ਮਿੱਠਾ ਬੋਲਦਾ, ਨਿਸ਼ਕਪਟ ਜਿਹਾ, ਨਿਰਛਲ ਜਿਹਾ, ਬੜਾ ਪਿਆਰਾ ਲੱਗਦਾ ਸਾਰਿਆਂ ਨੂੰ, ਉਹਦੇ ਗੁਣ ਸੋਹਣੇ ਲੱਗਦੇ। ਵਾਹਿਗੁਰੂ ਕਰਨ ਕਿਰਪਾ, ਇੱਦਾਂ ਦੀ ਸਾਡੀ ਬਿਰਤੀ ਬਣੇ ਸਾਧ ਸੰਗਤ। ਵਾਕਈ ਅਸੀਂ ਸਰੂਪ ਬਣੀਏ, ਕਰੂਪ ਨਾ ਬਣੀਏ, ਬਹਿਰੂਪੀਏ ਵੀ ਨਾ ਹੋਈਏ ਤੇ ਕਰੂਪ ਵੀ ਨਾ ਹੋਈਏ। ਗੁਰੂ ਸਾਹਿਬ ਜੀ ਸਾਨੂੰ ਆਪਣੇ ਵਰਗੇ ਬਣਾ ਲੈਣ, ਆਪਣਾ ਨਿਵਾਸ ਸਾਡੇ ਅੰਦਰ ਕਰਨ। ਫਿਰ ਕਹਿੰਦੇ ਵੀ ਮੇਰੇ 'ਚ ਤੇ ਮੇਰੇ ਸਿੱਖ 'ਚ ਕੋਈ ਫਰਕ ਨਹੀਂ ਰਹਿ ਗਿਆ।